Surjit Tumbar ਦੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ, ਨਮਸਤੇ। ਦੋਸਤੋ, ਰੰਗ ਪੰਜਾਬ ਦੇ ਚੈਨਲ ਦੇ ਉੱਪਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਮੈਂ ਤੁਹਾਨੂੰ ਬਹੁਤ ਪੁਰਾਣਾ ਸੁਹਾਗ ਸੁਣਾਉਣ ਜਾ ਰਹੀ ਹਾਂ। ਉਮੀਦ ਹੈ ਪਸੰਦ ਕਰੋਗੇ। ਪਸੰਦ ਆਇਆ ਤੇ ਲਾਈਕ ਜ਼ਰੂਰ, ਸ਼ੇਅਰ ਔਰ ਕਮੈਂਟ ਜ਼ਰੂਰ ਕਰ ਦਿਆ ਜੇ। ਇਹ ਵੀ ਦੱਸਿਓ ਤੁਸੀਂ ਕਿਸ ਸੂਬੇ ਤੋਂ ਸੁਣ ਰਹੇ ਹੋ। ਜਿਹੜੇ ਮੇਰੇ ਚੈਨਲ ਤੇ ਨਵੇਂ ਆ, ਉਹ ਕਮੈਂਟ ਜ਼ਰੂਰ ਕਮੈਂਟ ਕਰਿਆ ਕਰੋ ਔਰ ਸਬਸਕ੍ਰਾਈਬ ਜ਼ਰੂਰ ਕਰ ਲਿਆ ਜੇ। ਬੀਬੀ ਦੂਰ ਖੇਲਣ ਨਾ ਜਾਇਓ, ਘਰੇ ਸਾਜਨ ਆਵਣਗੇ। ਬੀਬੀ ਦੂਰ ਖੇਲਣ ਨਾ ਜਾਇਓ, ਘਰੇ ਸਾਜਨ ਆਵਣਗੇ। ਮੈਂ ਤਾਂ ਲੁਕ ਜਾਊਂ ਬਾਬਾ ਜੀ ਦੀ ਗੋਦ, ਆਉਂਦੇ ਤਾਂ ਆਵਣ ਦੇ। ਮੈਂ ਤਾਂ ਲੁਕ ਜਾਊਂ ਬਾਬਾ ਜੀ ਦੀ ਗੋਦ, ਆਉਂਦੇ ਸੱਜਣ ਆਵਣ ਦੇ। ਲਾਡੋ ਗਰਦ ਚੜ੍ਹੀ ਅਸਮਾਨ, ਹਾਥੀ ਘੋੜੇ ਆਵਣਗੇ। ਲਾਡੋ ਗਰਦ ਚੜ੍ਹੀ ਅਸਮਾਨ, ਹਾਥੀ ਘੋੜੇ ਆਵਣਗੇ। ਬੀਬੀ ਹੱਥ ਫੁੱਲਾਂ ਦੇ ਹਾਰ ਤੇਰੇ ਗਲ ਪਾਵਣਗੇ। ਬੀਬੀ ਹੱਥ ਫੁੱਲਾਂ ਦੇ ਹਾਰ ਤੇਰੇ ਗਲ ਪਾਵਣਗੇ। ਲਾਡੋ ਨਾਲ ਰੱਤਾ ਰੱਤਾ ਡੋਲਾ ਤੈਨੂੰ ਡੋਲੇ ਪਾਵਣਗੇ। ਲਾਡੋ ਨਾਲ ਰੱਤਾ ਰੱਤਾ ਡੋਲਾ ਤੈਨੂੰ ਡੋਲੇ ਪਾਵਣਗੇ। ਬੀਬੀ ਦੂਰ ਖੇਲਣ ਨਾ ਜਾਇਓ, ਘਰੇ ਸਾਜਨ ਆਵਣਗੇ। ਬੀਬੀ ਦੂਰ ਖੇਲਣ ਨਾ ਜਾਇਓ, ਘਰੇ ਸਾਜਨ ਆਵਣਗੇ।
ਮੈਂ ਤਾਂ ਲੁਕ ਜਾਊਂ ਬਾਬਲ ਦੀ ਗੋਦ, ਆਉਂਦੇ ਆ ਤੇ ਆਵਣ ਦੇ। ਮੈਂ ਤਾਂ ਲੁਕ ਜਾਊਂ ਬਾਬਲ ਜੀ ਦੀ ਗੋਦ, ਸਜਣ ਆਉਂਦੇ ਆਵਣ ਦੇ। ਲਾਡੋ ਗਰਦ ਚੜ੍ਹੀ ਆਸਮਾਨ, ਹਾਥੀ ਘੋੜੇ ਆਵਣਗੇ। ਲਾਡੋ ਗਰਦ ਚੜ੍ਹੀ ਆਸਮਾਨ, ਹਾਥੀ ਘੋੜੇ ਆਵਣਗੇ। ਬੀਬੀ ਹੱਥ ਫੁੱਲਾਂ ਦੇ ਹਾਰ ਤੇਰੇ ਗਲ ਪਾਵਣਗੇ। ਲਾਡੋ ਹੱਥ ਫੁੱਲਾਂ ਦੇ ਹਾਰ ਤੇਰੇ ਗਲ ਪਾਵਣਗੇ। ਲਾਡੋ ਨਾਲ ਰਤਾ ਰਤਾ ਡੋਲਾ ਤੈਨੂੰ ਡੋਲੇ ਪਾਵਣਗੇ। ਲਾਡੋ ਨਾਲ ਰਤਾ ਰਤਾ ਡੋਲਾ ਤੈਨੂੰ ਡੋਲੇ ਪਾਵਣਗੇ। ਬੀਬੀ ਦੂਰ ਖੇਲਣ ਨਾ ਜਾਇਓ, ਘਰੇ ਸਾਜਨ ਆਵਣਗੇ। ਬੀਬੀ ਦੂਰ ਖੇਲਣ ਨਾ ਜਾਇਓ, ਘਰੇ ਸਾਜਨ ਆਵਣਗੇ। ਮੈਂ ਤਾਂ ਲੁਕ ਜਾਊਂਗੀ ਵੀਰੇ ਦੀ ਗੋਦ, ਸਜਣ ਆਉਂਦੇ ਆਵਣ ਦੇ। ਮੈਂ ਤਾਂ ਲੁਕ ਜਾਊਂਗੀ ਵੀਰੇ ਦੀ ਗੋਦ, ਜਦੋਂ ਸਜਣ ਆਵਣਗੇ। ਬੀਬੀ ਗਰਦ ਚੜ੍ਹੀ ਆਸਮਾਨ, ਹਾਥੀ ਘੋੜੇ ਆਵਣਗੇ। ਲਾਡੋ ਗਰਦ ਚੜ੍ਹੀ ਆਸਮਾਨ, ਹਾਥੀ ਘੋੜੇ ਆਵਣਗੇ। ਬੀਬੀ ਹੱਥ ਫੁੱਲਾਂ ਦੇ ਹਾਰ ਤੇਰੇ ਗਲ ਪਾਵਣਗੇ। ਲਾਡੋ ਹੱਥ ਫੁੱਲਾਂ ਦੇ ਹਾਰ ਤੇਰੇ ਗਲ ਬੀਬੀ ਨਾਲ ਰਤਾ ਰਤਾ ਡੋਲਾ, ਤੈਨੂੰ ਵਿਆਹ ਕੇ ਲੈ ਜਾਣਗੇ। ਬੀਬੀ ਨਾਲ ਰਤਾ ਰਤਾ ਡੋਲਾ, ਤੈਨੂੰ ਵਿੱਚ ਡੋਲੇ ਪਾਵਣਗੇ। ਬੀਬੀ ਦੂਰ ਖੇਲਣ ਨਾ ਜਾਇਓ, ਘਰੇ ਸਾਜਨ ਆਵਣਗੇ। ਬੀਬੀ ਦੂਰ ਖੇਲਣ ਨਾ ਜਾਇਓ, ਘਰੇ ਸਾਜਨ ਆਵਣਗੇ। ਦੋਸਤੋ, ਪਸੰਦ ਆਇਆ ਤੇ ਜ਼ਰੂਰ ਕਮੈਂਟ ਔਰ ਸ਼ੇਅਰ, ਲਾਈਕ ਜ਼ਰੂਰ ਕਰ ਦਿਆ ਕਰੋ ਪਲੀਜ਼, ਪਲੀਜ਼। ਸਬਸਕ੍ਰਾਈਬ ਵੀ ਜ਼ਰੂਰ ਕਰ ਲਿਆ ਕਰੋ ਪਲੀਜ਼। Okay, bye bye.